ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਵਰ ਸਿੰਘ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸੈਨਾ ਤੋਂ। ਸੋ ਸਾਥੀਓ, ਅੱਜ ਅਸੀਂ ਕਪੂਰਥਲੇ ਕਿਸੇ ਕੰਮ ਦੇ ਵਿੱਚ ਗਏ ਸੀਗੇ। ਉੱਥੋਂ ਮੈਂ ਤੇ ਆਪਣਾ ਵੀਰ ਲਵ ਕੁਮਾਰ ਤੇ ਮੇਰੇ ਸਾਥੀ ਨਾਲ ਅਸੀਂ ਜਦੋਂ ਕਪੂਰਥਲੇ ਤੋਂ ਵਾਪਸ ਆਏ ਤਾਂ ਵਾਇਆ ਨਕੋਦਰ ਤੋਂ ਜਿਹੜੀ ਜੰਡਿਆਲੇ ਨੂੰ ਰੋਡ ਜਾਂਦਾ ਆ, ਇਸ ਰੋਡ ਦੇ ਉੱਤੇ ਸਾਨੂੰ ਇਹ ਗੁਰੂ ਰਵਿਦਾਸ ਮਹਾਰਾਜ ਦੀ ਜਿਹੜਾ ਪੁਰਾਣਾ ਸਰੂਪ ਹੈ, ਫੋਟੋ ਆ, ਉਹ ਬੜੀ ਜਰਜਰ ਅਵਸਥਾ ਦੇ ਵਿੱਚ ਮਿਲੀ। ਜੇਕਰ ਇੱਥੇ ਦੇਖਿਆ ਜਾਵੇ ਤਾਂ ਇੱਕ ਸੂਆ ਆ ਛੋਟਾ ਜਿਹਾ, ਸੂਏ ਦੇ ਨਾਲ ਇਹ ਪਿੱਪਲ ਦੇ ਦਰਖਤ ਦੇ ਥੱਲੇ, ਦਰਖਤਾਂ ਦੇ ਥੱਲੇ ਫੋਟੋ ਰੱਖੀ ਗਈ ਸੀਗੀ। ਜੇ ਹਾਲਾਤ ਦੇਖੀਏ ਤਾਂ ਆਲੇ ਦੁਆਲੇ ਕਿੰਨਾ ਗੰਦ ਹੈ, ਕਿੰਨੇ ਬੁਰੇ ਹਾਲਾਤ ਆ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਆਪਣੇ ਸਮਾਜ ਦੇ ਲੋਕਾਂ ਨੂੰ ਕਿ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਆਪਣਾ ਈਸ਼ਟ ਮੰਨਦੇ ਆ, ਆਪਣਾ ਪ੍ਰਭੂ ਮੰਨਦੇ ਆ, ਆਪਣਾ ਸਭ ਕੁਝ ਮੰਨਦੇ ਆ, ਕਿ ਤੁਹਾਡੇ ਘਰਾਂ ਦੇ ਵਿੱਚ ਜਿੱਥੇ ਐਡੇ ਐਡੇ ਵੱਡੇ ਘਰ, ਉਹਨਾਂ ਦੇ ਵਿੱਚ ਘਰ ਦੀਆਂ ਅਲਮਾਰੀਆਂ, ਫਰਿੱਜਾਂ, ਪੇਟੀਆਂ, ਫਰਨੀਚਰ ਦਾ ਸਮਾਨ, ਤਿੰਨ ਤਿੰਨ ਚਾਰ ਚਾਰ ਬੈੱਡਰੂਮ ਹੋਣ ਦੇ ਬਾਵਜੂਦ ਇੱਕ ਛੋਟੀ ਜਿਹੀ ਜਗ੍ਹਾ ਨਹੀਂ ਮਿਲੀ ਜਿਸ ਜਗ੍ਹਾ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਸਰੂਪ ਰੱਖ ਹੋ ਸਕੇ। ਮੈਨੂੰ ਇੱਥੇ ਇਹ ਵੀ ਸ਼ੰਕਾ ਆ ਕਿ ਜਿਹੜੇ ਲੋਕ ਧਰਮ ਪਰਿਵਰਤਨ ਕਰ ਜਾਂਦੇ ਆ, ਉਹ ਵੀ ਗੁਰੂਆਂ ਦੀਆਂ ਜਿਹੜੀਆਂ ਫੋਟੋਆਂ ਆ, ਤਸਵੀਰਾਂ ਆ, ਉਹ ਘਰਾਂ ਚੋਂ ਬਾਹਰ ਕੱਢ ਕੇ ਸਿੱਟ ਦਿੰਦੇ ਆ। ਭਰਾਵੋ, ਠੀਕ ਆ, ਤੁਸੀਂ ਇਸ ਧਰਮ ਦੇ ਵਿੱਚ ਨਹੀਂ ਰਹੇ ਜਾਂ ਤੁਸੀਂ ਕਿਸੇ ਹੋਰ ਪਾਸੇ ਚਲੇ ਗਏ, ਪਰ ਇਸ ਫੋਟੋ ਨੂੰ ਕਿਸੇ ਦੇ ਹੈਂਡ ਓਵਰ ਕਰਦੇ ਜਾਂ ਇਸ ਨੂੰ ਕਿਸੇ ਚੰਗੇ ਤਰੀਕੇ ਦੇ ਨਾਲ ਆਪਣੇ ਘਰ ਚੋਂ ਵਿਦਿਆ ਕਰਦੇ, ਉਹ ਵੀ ਗੱਲ ਚੰਗੀ ਸੀ। ਇਹਨਾਂ ਮਹਾਂਪੁਰਸ਼ਾਂ ਨੇ ਕਦੇ ਕਿਸੇ ਦਾ ਜਾਤੀ ਧਰਮ ਵਿਸ਼ੇਸ਼ ਨਹੀਂ ਦੇਖਿਆ, ਕੋਈ ਉਹ ਨਹੀਂ ਦੇਖਿਆ, ਸਭ ਦੇ ਉੱਤੇ ਇੱਕੋ ਜਿਹੀ ਕਿਰਪਾ ਕੀਤੀ, ਸਾਰੀ ਮਾਨਵਤਾ ਨੂੰ ਇੱਕ ਕਿਹਾ ਤੇ ਹਰ ਬੰਦੇ ਦੇ ਲਈ ਉਹਦੇ ਹੱਕ ਹਕੂਕਾਂ ਦੀ ਗੱਲ, ਉਹਦੇ ਵਿੱਚ ਸਮਾਜ ਦੀ ਬਣਦੀ ਇੱਕ ਗੱਲ ਕੀਤੀ, ਬੇਗਮਪੁਰੇ ਦੀ ਗੱਲ ਕੀਤੀ। ਪਰ ਜੇਕਰ ਅੱਜ ਸਮਾਜ ਦੀ ਜਿਹੜੀ ਬਦਲਦੀ ਜਿਹੜੀ ਦੂਰਦਸ਼ਾ ਦੇਖਦੇ ਆ, ਸਮਾਜ ਦੇ ਅੰਦਰ ਦੁੱਖ ਕਲੇਸ਼ ਦੇਖਦੇ ਆ, ਮੈਨੂੰ ਲੱਗਦਾ ਜਦੋਂ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਅਸੀਂ ਇਦਾਂ ਦੀਆਂ ਬੇਅਦਬੀਆਂ ਕਰਦੇ ਆ, ਫਿਰ ਹੀ ਸਮਾਜ ਜਾ ਕੇ ਉਸ ਕਗਾਰ ਤੇ ਖੜਦਾ, ਹੜ੍ਹਾਂ ਦੀ ਮਾਰ ਦੇ ਵਿੱਚ ਆਉਂਦਾ, ਕਿਤੇ ਅੱਗ ਦੀ ਚਪੇਟ ਦੇ ਵਿੱਚ ਲੋਕ ਆਉਂਦੇ ਆ, ਕਿਤੇ ਪਾਣੀ ਦੀ ਦਿੱਕਤ ਆ ਜਾਂਦੀ ਆ, ਕਿਤੇ ਕੁਛ ਹੋ ਜਾਂਦਾ, ਕਿਉਂਕਿ ਆਪਾਂ ਆਪਣੇ ਗੁਰੂਆਂ ਦਾ ਮਾਣ ਸਨਮਾਨ ਭੁੱਲ ਗਏ ਆ। ਸੋ ਮੈਂ ਇੱਕ ਹੀ ਬੇਨਤੀ ਕਰਾਂਗਾ, ਜੇਕਰ ਕੱਲ੍ਹ ਨੂੰ ਤੁਹਾਡੇ ਘਰਾਂ ਦੇ ਵਿੱਚ ਵੀ ਇਦਾਂ ਦੀਆਂ ਕਿਤੇ ਫੋਟੋਆਂ ਪਈਆਂ, ਕਿਤੇ ਕੋਈ ਪੁਰਾਣਾ ਸਰੂਪ ਹੈ, ਤਾਂ ਉਹਦੀ ਦਾ ਦੁਰਦਸ਼ਾ ਨਾ ਕਰੋ, ਤਾਂ ਕਿ ਇਹ ਦੁਨੀਆ ਬਣਾਉਣ ਵਾਲੇ ਮਾਲਕ ਨੂੰ ਵੀ ਸੋਚਣਾ ਪਵੇ ਕਿ ਜਿਹੜਾ ਮੈਂ ਬੰਦਾ ਬਣਾਇਆ ਸੀ, ਇਹ ਉਹਦੇ ਕੰਮ ਹੈ। ਸੋ ਇਸ ਕਰਕੇ ਇਹੀ ਬੇਨਤੀ ਆ ਕਿ ਆਪਣੇ ਗੁਰੂਆਂ ਨੂੰ ਬਣਦਾ ਮਾਣ ਸਨਮਾਨ ਦਿਓ, ਆਪਣੇ ਗੁਰੂ ਨੂੰ ਸਰਬੋਪਰੀ ਰੱਖ ਕੇ, ਉਹਨੂੰ ਸਿਰ ਦੇ ਉੱਪਰ ਰੱਖ ਕੇ ਚੰਗੇ ਕਰਮ ਕਰੋ। ਸੋ ਇਸ ਫੋਟੋ ਨੂੰ ਅਸੀਂ ਇੱਥੋਂ ਅੱਜ ਚੱਕ ਕੇ ਲੈ ਕੇ ਚੱਲੇ ਆ ਬਾਈ ਇੱਜ਼ਤ, ਪਰ ਜਿਹਨੇ ਵੀ ਇਹ ਕੀਤਾ ਬਹੁਤ ਮਾੜਾ ਕੀਤਾ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਦਰਤ ਇਹ ਡੰਨ ਦੇਗੀ, ਗੁਰੂ ਇਹ ਡੰਨ ਦੇਗਾ, ਜਿਹੜਾ ਕਿ ਭੁਗਤਣਾ ਪਏਗਾ। ਜੈ ਗੁਰਦੇਵ, ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।